ਯਾਦ ਰੱਖਿਓ, ਇਹਨੂੰ ਮਾਇਆ ਦੀ ਪਾਹ ਲੱਗੀ ਹੋਈ। ਦੋ ਤਰ੍ਹਾਂ ਦੇ ਰੰਗਾਂ ਦਾ ਪਾਵਨ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ। ਇੱਕ ਹੈ ਪੱਕਾ ਰੰਗ, ਇੱਕ ਹੈ ਕੱਚਾ ਰੰਗ। ਕੁਸੰਭੇ ਦੇ ਰੰਗ ਨੂੰ ਕੱਚਾ ਰੰਗ ਆਖਿਆ ਗਿਆ, ਮਾਇਆ ਦਾ ਰੰਗ ਆਖਿਆ ਗਿਆ, ਝੂਠਾ ਰੰਗ ਆਖਿਆ ਗਿਆ, ਤੇ ਮਜੀਠ ਦੇ ਰੰਗ ਨੂੰ ਪੱਕਾ ਆਖਿਆ ਗਿਆ। ਦੁਨੀਆਦਾਰੀ ਦੀ ਜਿਹੜੀ ਪ੍ਰੀਤ ਹੈ, ਜਿਹੜਾ ਮੋਹ ਹੈ, ਇਹ ਕੱਚਾ ਰੰਗ ਹੈ। ਜਿਹੜੀ ਪ੍ਰਭੂ ਦੇ ਨਾਮ ਦੀ ਪ੍ਰੀਤ ਹੈ, ਇਹ ਪੱਕਾ ਰੰਗ ਹੈ, ਮਜੀਠ ਦਾ ਰੰਗ ਹੈ। ਹਜ਼ੂਰ ਨੇ ਫਰਮਾਇਆ, ਕੱਚਾ ਰੰਗ ਕਸੁੰਭ ਕਾ ਥੋੜੜਿਆਂ ਦਿਨ ਚਾਰ ਜੀ। ਕੁਸੁੰਭ ਦਾ ਰੰਗ ਕੱਚਾ ਹੈ, ਇਹ 4 ਦਿਨਾਂ ਵਿੱਚ ਉਤਰ ਜਾਂਦਾ, ਪਰ ਜਿਹੜਾ ਮਜੀਠ ਦਾ ਰੰਗ ਹੈ ਨਾ, ਇਹ ਕਦੇ ਨਹੀਂ ਉਤਰਦਾ। ਇੱਕ ਵਾਰੀ ਜਿਹਨੂੰ ਲੱਗ ਗਿਆ ਉਹਦੇ ਵੱਡੇ ਭਾਗ, ਤੇ ਜਿਹਨੂੰ ਇਹ ਪ੍ਰੇਮ ਦਾ ਰੰਗ ਲੱਗ ਗਿਆ ਉਹਨੂੰ ਵਾਸ਼ਨਾਵਾਂ ਦੀ ਕਦੇ ਮੈਲ ਨਹੀਂ ਲੱਗਦੀ, ਉਹਨੂੰ ਕਦੇ ਵਿਕਾਰਾਂ ਦਾ ਦਾਗ ਨਹੀਂ ਲੱਗਦਾ। ਹਜ਼ੂਰ ਕਹਿੰਦੇ, ਲਾਲ ਰੰਗ ਤਿਸ ਕਉ ਲੱਗਾ। ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ, ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਇਹ ਪੱਕਾ ਰੰਗ ਹੈ। ਹਜ਼ੂਰ ਨੇ ਇੱਕ ਥਾਂ ਤੇ ਫਰਮਾਇਆ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬੜਾ ਪਿਆਰਾ ਬਚਨ ਕਰਦੇ, ਗੁਰੂ ਕਾ ਸਿੱਖ ਰੋਜ਼ਾਨਾ ਸਰਵਣ ਕਰਦਾ ਹੈ, ਪੜ੍ਹਦਾ। ਰਾਗ ਤਿਲੰਗ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ। ਜੀਵ ਇਸਤਰੀ ਨੇ ਪੁੱਛਿਆ, ਫਿਰ ਮੈਨੂੰ ਇਹ ਰੰਗ ਕਿਉਂ ਨਹੀਂ, ਮੈਨੂੰ ਇਹ ਰੰਗ ਦੀ ਬਖਸ਼ਿਸ਼ ਕਿਉਂ ਨਹੀਂ ਹੁੰਦੀ? ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਬੜਾ ਪਿਆਰਾ ਉੱਤਰ ਦਿੱਤਾ। ਉਹ ਕਹਿੰਦੇ, ਭੈਣੇ, ਇਹ ਜਿਹੜਾ ਸਾਡਾ ਤਨ ਹੈ ਨਾ, ਇਹਨੂੰ ਮਾਇਆ ਦੀ ਪਾਹ ਲੱਗੀ ਹੋਈ। ਮਾਇਆ ਦੀ ਲੱਗੀ ਹੋਈ ਪਾਹ ਦੇ ਉੱਪਰ ਕਦੇ ਪ੍ਰੇਮ ਦਾ ਰੰਗ ਨਹੀਂ ਚੜ੍ਹਦਾ। ਜਿਸ ਤਰ੍ਹਾਂ ਕੋਰੇ ਰੰਗ ਦੇ ਉੱਪਰ, ਕੋਰੇ ਕੱਪੜੇ ਦੇ ਉੱਪਰ ਰੰਗ ਨਹੀਂ ਨਾ ਚੜ੍ਹਦਾ, ਇਸੇ ਹੀ ਤਰ੍ਹਾਂ ਭਾਈ ਮਾਇਆ ਦੀ ਪਾਹ ਲੱਗੀ ਹੋਈ ਹੈ ਤੇ ਪ੍ਰੇਮ ਦਾ ਰੰਗ ਕਿਤਨਾ ਚੜ੍ਹੇ। ਮਾਇਆ ਦੇ ਨਾਲ ਅਸੀਂ ਪ੍ਰੇਮ ਕਰਕੇ ਬੈਠੇ ਹੋਏ ਹਾਂ, ਇੱਕੋ ਵਾਰੀ ਦੋ ਗੱਲਾਂ ਤੇ ਨਹੀਂ ਨਾ ਬਣਦੀਆਂ। ਹਜ਼ੂਰ ਨੇ ਫਰਮਾਇਆ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਇਹਨੂੰ ਮਾਇਆ ਦੀ ਪਾਹ ਲੱਗੀ ਹੋਈ ਹੈ ਤੇ ਅਸੀਂ ਲੱਭ ਦਾ ਰੰਗ ਚਾੜਿਆ ਹੋਇਆ ਹੈ। ਸਾਡੀ ਜ਼ੁਬਾਨ ਦਾ ਚਸਕਾ, ਅਨੇਕਾਂ ਤਰ੍ਹਾਂ ਦੇ ਫਿੱਕੇ ਪਦਾਰਥ ਖਾਣੇ, ਜ਼ੁਬਾਨ ਦੇ ਨਾਲ ਫਿੱਕਾ ਭੋਗਣਾ, ਫਿੱਕਾ ਖਾਣਾ, ਫਿੱਕਾ ਬੋਲਣਾ, ਇਹ ਲੱਭ ਦਾ ਰੰਗ ਚੜ੍ਹਿਆ ਹੋਇਆ ਹੈ। ਤੇ ਜਿਹਦੇ ਤੇ ਪਹਿਲਾਂ ਹੀ ਰੰਗ ਚੜ੍ਹਿਆ ਹੋਇਆ ਉਹਦੇ ਤੇ ਰੰਗ ਕਿੱਥੇ ਚੜ੍ਹੇ।
ਹਜ਼ੂਰ ਕਹਿੰਦੇ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰੇ ਕੰਤ ਨਾ ਭਾਵੇ ਚੋਲੜਾ ਪਿਆਰੇ, ਕਿਉਂ ਤਨ ਸੇਜੈ ਜਾਏ। ਇਹ ਜਿਹੜਾ ਕੋਝਾ ਚੋਲਾ ਹੈ, ਭਾਵ ਐਸਾ ਵਾਸ਼ਨਾਵਾਂ ਦੇ ਵਿੱਚ ਗਲਤਾਨ ਹੋਇਆ ਜਿਹੜਾ ਸਰੀਰ ਹੈ, ਕੋਝਾ ਚੋਲਾ ਮੇਰੇ ਪਿਆਰੇ ਨੂੰ ਚੰਗਾ ਨਹੀਂ ਲੱਗਦਾ। ਭੈਣੇ ਤੂੰ ਕਿਰਪਾ ਕਰਕੇ ਦੱਸ, ਮੈਂ ਆਪਣੇ ਪਿਆਰੇ ਦੇ ਮਿਲਾਪ ਨੂੰ ਕਿੰਜ ਹਾਸਲ ਕਰਾਂ। ਮੇਰੇ ਕੰਤ ਨਾ ਭਾਵੇ ਚੋਲੜਾ ਪਿਆਰੇ, ਕਿਉਂ ਧਨ ਸੇਜੈ ਜਾਏ। ਤਾਂ ਹਜ਼ੂਰ ਨੇ ਫਰਮਾਇਆ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਮੇਰੀਏ ਭੈਣੇ, ਇਹ ਲਾਲ ਰੰਗ, ਇਹ ਗੂੜਾ ਪੱਕਾ ਰੰਗ ਨਾਮ ਜਪਣ ਵਾਲਿਆਂ ਨੂੰ ਮਿਲਦਾ ਹੈ। ਜੇ ਉਹਨਾਂ ਦੀ ਦਰਸ਼ਨ ਹੋ ਜਾਣ, ਉਹਨਾਂ ਦੀ ਸੰਗਤ ਹੋ ਜਾਵੇ, ਤਾਂ ਇਹ ਰੰਗ ਜਿਹੜਾ ਹੈ ਇਸ ਤਨ ਤੇ ਇਸ ਮਨ ਤੇ ਚੜ ਜਾਂਦਾ। ਹਜ਼ੂਰ ਕਿੰਜ ਚੜਦਾ ਹੈ? ਪਾਤਸ਼ਾਹ ਕਹਿੰਦੇ, ਜੇ ਆਪਣਾ ਤਨ ਨਿਲਾਰੀ ਦੀ ਮੱਟੀ ਬਣਾ ਲਵੇਂ, ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਐ ਨਾਉ ਮਜੇਠ। ਜੇ ਆਪਣੇ ਤਨ ਨੂੰ ਲਿਲਾਰੀ ਦੀ ਮੱਟੀ, ਉਹ ਭਾਂਡਾ ਜਿਹਦੇ ਵਿੱਚ ਲਲਾਰੀ ਰੰਗਣ ਵਾਲਾ ਰੰਗ ਘੋਲਦਾ ਹੈ, ਤੂੰ ਆਪਣੇ ਤਨ ਨੂੰ ਜੇ ਉਹ ਮੱਟੀ ਬਣਾ ਲਵੇਂ, ਇਹਦੇ ਵਿੱਚ ਨਾਮ ਨੂੰ ਪਾਵੇਂ, ਤਨ ਵਿੱਚ ਨਾਮ ਨੂੰ ਪਾਵੇਂ। ਤਨ ਵਿੱਚ ਨਾਮ ਨੂੰ ਕਿੰਜ ਪਾਈਏ ਜੀ? ਤਨ ਦੇ ਵਿੱਚ ਨਾਮ ਨੂੰ ਕੰਨਾਂ ਰਾਹੀਂ ਪਾਇਆ ਜਾਂਦਾ। ਹਜ਼ੂਰ ਨੇ ਫਰਮਾਇਆ ਨਾ, ਇਹ ਸਰਵਣ ਹੋ ਮੇਰੇ ਹੋ, ਸੱਚ ਸੁਣਨੇ ਨੂੰ ਪਠਾਏ। ਕੰਨਾਂ ਰਾਹੀਂ ਪਾਇਆ ਜਾਂਦਾ ਹੈ, ਸੁਣ ਕੇ ਪਾਇਆ ਜਾਂਦਾ ਹੈ। ਹਜ਼ੂਰ ਕਹਿੰਦੇ, ਮਜੀਠ ਰੂਪੀ ਰੰਗ ਇਸ ਤਨ ਰੂਪੀ ਮੱਟੀ ਦੇ ਵਿੱਚ ਘੋਲ, ਇਹਨੂੰ ਲਿਲਾਰੀ ਦੀ ਮੱਟੀ ਬਣਾ। ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਜੇ ਰੰਗਣ ਵਾਲਾ ਲਿਲਾਰੀ ਤੇਰੇ ਤੇ ਤਰੁੱਠ ਪਿਆ, ਤੇਰੇ ਤਨ ਤੇ ਮਨ ਨੂੰ ਉਹਨੇ ਰੰਗ ਦਿੱਤਾ। ਦੁਨੀਆ ਦੇ ਕੋਈ ਲਲਾਰੀ ਕੋਲ ਐਸਾ ਰੰਗ ਨਹੀਂ ਜਿਹੜਾ ਰੰਗ ਤੈਨੂੰ ਚੜੇਗਾ, ਲੋਕ ਪਰਲੋਕ ਵਿੱਚ ਵੀ ਨਹੀਂ ਲੱਥੇਗਾ। ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜਿਨਕੇ ਚੋਲੇ ਰਤੜੇ ਪਿਆਰੇ, ਜਿਨ੍ਹਾਂ ਦੇ ਚੋਲੇ ਰੱਤੇ ਹੋਏ ਨੇ, ਭਾਵ ਜਿਨ੍ਹਾਂ ਦੇ ਸਰੀਰ ਪ੍ਰਭੂ ਦੀ ਮੁਹੱਬਤ ਵਿੱਚ, ਪ੍ਰਭੂ ਦੇ ਪ੍ਰੇਮ ਵਿੱਚ ਭਿੱਜੇ ਹੋਏ ਨੇ।
ਜਿਨ੍ਹਾਂ ਸਰੀਰਾਂ ਵਿੱਚ ਪ੍ਰਭੂ ਦੀ ਮੁਹੱਬਤ ਹੈ, ਜਿਸ ਨੂੰ ਬਾਬਾ ਫਰੀਦ ਜੀ ਨੇ ਬੜੇ ਪਿਆਰੇ ਬਚਨਾਂ ਰਾਹੀਂ ਸਮਝਾਇਆ। ਉਹ ਕਹਿੰਦੇ ਮੁਹੱਬਤ ਹੀ ਇਸ ਜੀਵਨ ਦਾ ਮਕਸਦ ਹੈ, ਪ੍ਰਭੂ ਦਾ ਪ੍ਰੇਮ ਹੀ ਇਸ ਜੀਵਨ ਦਾ ਮਨੋਰਥ ਹੈ। ਉਹਨਾਂ ਆਖਿਆ, ਉਹ ਕਹਿੰਦੇ ਨੇ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੈ, ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ। ਪ੍ਰਭੂ ਦਾ ਨਾਮ ਹੀ ਉਹ ਪੱਕਾ ਰੰਗ ਹੈ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਉਹਨਾਂ ਦੇ ਕੋਲ ਪਿਆਰਾ ਹੈ ਜਿਨ੍ਹਾਂ ਦਾ ਤਨ ਤੇ ਮਨ ਉਹਦੇ ਨਾਮ ਰੰਗ ਵਿੱਚ ਰੰਗਿਆ। ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਜੇ ਉਹਨਾਂ ਦੇ ਚਰਨਾਂ ਦੀ ਧੂੜੀ ਮਿਲ ਜਾਵੇ, ਭਾਵ ਜੇ ਉਹਨਾਂ ਦੀ ਸੰਗਤ ਮਿਲ ਜਾਵੇ, ਜੇ ਉਹਨਾਂ ਦਾ ਮਿਲਾਪ ਮਿਲ ਜਾਵੇ, ਤਾਂ ਜਿਹੜੇ ਅਣਰੰਗੇ ਹਿਰਦੇ ਨੇ ਸੰਗਤ ਕਰਦਿਆਂ ਉਹ ਵੀ ਰੰਗੇ ਜਾਂਦੇ ਨੇ। ਉਹਨਾਂ ਦੀ ਸੰਗਤ ਕਰਦਿਆਂ ਅਣਰੰਗੇ ਹਿਰਦੇ ਵੀ ਰੰਗੇ ਜਾਂਦੇ ਨੇ। ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਾਵੇ। ਹੇ ਮੇਰੀਏ ਭੈਣੇ, ਇਹ ਰੰਗ ਸਾਨੂੰ ਮੁਸ਼ੱਕਤ ਨਾਲ ਘਾਲ ਨਾਲ ਨਹੀਂ ਮਿਲਣਾ, ਆਪਣੀ ਸਿਆਣਪ ਤੇ ਚਾਤਰੀ ਦੇ ਨਾਲ ਨਹੀਂ ਮਿਲਣਾ। ਤੂੰ ਉਹਦੇ ਅੱਗੇ ਅਰਦਾਸ ਕਰ, ਜਿਸ ਦਿਨ ਉਹ ਤੇਰੇ ਤੇ ਮਿਹਰਬਾਨ ਹੋਇਆ, ਜਿਸ ਦਿਨ ਉਹ ਤੇਰੇ ਤੇ ਤਰੁੱਠਾ, ਉਹਨੇ ਆਪੇ ਹੀ ਤੇਰੇ ਇਸ ਚੋਲੇ ਨੂੰ, ਇਸ ਤਨ ਨੂੰ ਨਾਮ ਦਾ ਰੰਗ ਚਾੜ ਦੇਣਾ। ਹਜ਼ੂਰ ਇੱਥੇ ਫਰਮਾ ਰਹੇ, ਕਵਣ ਬਣੀ ਰੀ ਤੇਰੀ ਲਾਲੇ। ਮੇਰੀਏ ਭੈਣੇ, ਤੂੰ ਕਿਰਪਾ ਕਰਕੇ ਮੈਨੂੰ ਦੱਸ, ਇਹ ਸੋਹਣਾ ਲਾਲ ਰੰਗ ਤੈਨੂੰ ਕਿੱਥੋਂ ਲੱਗਾ, ਕਿੱਥੋਂ ਤੈਨੂੰ ਪ੍ਰੇਮ ਦੀ ਇਸ ਮੁਹੱਬਤ ਦੀ ਪ੍ਰਾਪਤੀ ਹੋਈ? ਕਵਣ ਰੰਗ ਤੂੰ ਭਈ ਗੁਲਾਲੇ। ਇਹ ਕਿਹੜਾ ਪ੍ਰੇਮ ਹੈ, ਕਿਹੜਾ ਉਹ ਯਤਨ ਹੈ, ਕਿਹੜੀ ਉਹ ਸਿਆਣਪ ਹੈ ਜਿਸ ਦੇ ਨਾਲ ਇਹ ਕੁਝ ਮਿਲਿਆ? ਤਾਂ ਗੁਰਦੇਵ ਫਰਮਾਨ ਕਰਦੇ ਨੇ, ਹੇ ਭਾਈ, ਇਹ ਤਾਂ ਪ੍ਰਭੂ ਦੀ ਬਖਸ਼ਿਸ਼ ਦੇ ਨਾਲ ਹੀ ਮਿਲਦਾ।